ਅੱਜ ਸੁਪਰੀਮ ਕੋਰਟ ਦੇ ਫੈਸਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਜੋ 12.5% ਉਹਨਾਂ ਨੇ ਕੋਟਾ ਜਿਹੜਾ ਅਲੱਗ ਕੀਤਾ ਵਾਲਮੀਕੀ ਸਮਾਜ ਲਈ। ਤਾਂ ਸਾਡੇ ਇਹ ਜਿਹੜਾ ਕੋਟਾ ਸੀਗਾ, ਸ਼ੁਰੂ ਤੋਂ 1975 ਦੇ ਵਿੱਚ ਗਿਆਨੀ ਜੈਲ ਸਿੰਘ ਜੀ ਨੇ ਬਣਾਇਆ ਸੀਗਾ। ਅੱਜ ਵੀ ਸਾਡਾ ਦਲਿਤਾਂ ਤੋਂ ਦਲਿਤ ਸਮਾਜ ਹੈ ਪਿਛੜਾ। ਜੇ ਅਸੀਂ ਅੱਜ ਇਹ ਇਸ ਯੋਗ ਹੋ ਗਏ ਆ, ਪੜ੍ਹਾਈ ਕਰਾਉਣ ਦੇ ਯੋਗ ਹੋ ਗਏ ਬੱਚਿਆਂ ਨੂੰ, ਜੇ ਸਾਡੇ ਬੱਚੇ ਵੀ ਪੜ੍ਹ ਲਿਖ ਕੇ ਕੋਈ ਅੱਛੀ ਤਲੀਮ ਸਿੱਖ ਲੈਣਗੇ ਤਾਂ ਬਾਕੀ ਕਿਸੇ ਨੂੰ ਇਤਰਾਜ਼ ਨਹੀਂ ਹੋਣੇ ਚਾਹੀਦਾ। ਇਹ ਜਿਹੜਾ ਇਤਰਾਜ਼ ਹੈ ਚੰਦ ਬੰਦਿਆਂ ਨੂੰ ਹੈ, ਬਾਕੀ ਆਦਿ ਧਰਮੀ ਸਮਾਜ ਤਾਂ ਵਾਲਮੀਕੀ ਸਮਾਜ ਇੱਕ ਪਲੇਟਫਾਰਮ ਤੇ ਹੈ, ਇੱਕ ਤੇ ਰਹੇਗਾ। ਮੈਂ ਤਾਂ ਇਹ ਕਹਿੰਦਾ, ਇਨਸਾਨ ਕੋਈ ਵੀ ਨਹੀਂ ਉੱਚਾ, ਪਰਮਾਤਮਾ ਹੀ ਉੱਚਾ ਹੈ। ਪਰਮਾਤਮਾ ਤੋਂ ਉੱਤੇ ਕੋਈ ਹੋਇਆ ਨਹੀਂਗਾ। ਇਹ ਸਿਰਫ ਪੋਲਿਟਿਕਸ ਦੀ ਲੜਾਈ ਹੈ।
ਅਸੀਂ ਸੁਪਰੀਮ ਕੋਰਟ ਦੇ ਫੈਸਲੇ ਨੂੰ ਸਿਰ ਮੱਥੇ ਲੈਂਦੇ ਆ ਔਰ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਇਤਿਹਾਸਕ ਫੈਸਲਾ ਕਰਕੇ 12.5% ਆਰਕਸ਼ਣ ਜਿਹੜਾ ਸਾਡੇ ਸਮਾਜ ਨੂੰ ਦਿੱਤਾ ਹੈ ਕਿ ਸਾਡੇ ਵੀ ਬੱਚੇ ਅਪਲਿਫਟ ਹੋਣ।
ਕਿਸ ਤਰ੍ਹਾਂ ਦੇਖਦੇ ਹੋ, ਕੋਈ ਅਧਿਕਾਰ ਸਭ ਲਈ ਬਰਾਬਰ ਹੁੰਦਾ ਹੈ?
ਬਿਲਕੁਲ ਅਧਿਕਾਰ।
ਇੱਕ ਪਾਸੇ ਸਮਾਜ ਅਲੱਗ-ਅਲੱਗ ਕਿਉਂ ਦਿਖ ਰਿਹਾ ਅੱਜ?
ਨਹੀਂ ਜੀ ਨਹੀਂ, ਦੇਖੋ, ਇਸ ਦੇਸ਼ 'ਚ ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਹੈ ਤੇ ਜਿਹੜੇ ਸਮਾਜ ਨੇ ਬੰਦ ਦੀ ਕਾਲ ਵੀ ਕੀਤੀ, ਉਹ ਸਾਡੇ ਹੀ ਭਰਾ ਆ। ਅਸੀਂ ਕਿਸੇ ਸਮਾਜ ਦਾ ਵਿਰੋਧ ਨਹੀਂ ਕਰਦੇ, ਬਟ ਅਸੀਂ ਕਹਿੰਦੇ ਵੀ ਇਹ ਜਿਹੜਾ ਫੈਸਲਾ ਹੋਇਆ ਬਹੁਤ ਵਧੀਆ ਹੋਇਆ ਔਰ ਜਿਨ੍ਹਾਂ ਨੇ ਆਪਣੀ ਗੱਲ ਰੱਖਣੀ ਉਹਨਾਂ ਨੇ ਇਹ ਤਰੀਕਾ ਅਪਣਾਇਆ। ਚਲੋ, ਜਿਹਨੂੰ ਉਹਨਾਂ ਨੂੰ ਕਮੀ ਲੱਗਦੀ ਜੇ ਕਾਨੂੰਨ 'ਚ ਤਾਂ ਉਹ ਆਪਣੀ ਗੱਲ ਰੱਖ ਸਕਦੇ ਆ।
ਅੱਜ ਦਾ ਜਿਹੜਾ ਇਹ ਧਰਨਾ, ਇਹ ਆਪਣੇ ਜਿਹੜੇ ਰਿਜ਼ਰਵੇਸ਼ਨ ਦੇ ਜਿਹੜੇ ਵੱਖ-ਵੱਖ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ, ਉਹਦੇ ਵਿਰੋਧ 'ਚ ਇਹ ਲੱਗਿਆ, ਕਿਉਂਕਿ ਇਹਦੇ ਵਿੱਚ ਜਿਹੜੀ ਪਹਿਲਾਂ 12.5 12% ਜਿਹੜੀ ਰਿਜ਼ਰਵੇਸ਼ਨ ਮਿਲਦੀ ਸੀਗੀ ਐਸਸੀ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ, ਮਜ਼੍ਹਬੀ ਭਾਈਚਾਰੇ ਨੂੰ, ਉਹਦੇ ਵਿੱਚ ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦੇਖੋ, ਵਾਲਮੀਕ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ, ਮਜ਼੍ਹਬੀ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ। ਇਹ ਚਾਹੁੰਦੇ ਵੀ ਇਹਨਾਂ ਨੂੰ ਲੋਕਾਂ ਨੂੰ ਲੜਾਇਆ ਜਾਵੇ, ਇਕੱਠੇ ਨਾ ਹੋਣ। ਜਿੱਦਣ ਇਹ ਦੋਨੇ ਬਰਾਦਰੀਆਂ ਇਕੱਠੀਆਂ ਹੋ ਗਈਆਂ ਤੇ ਦਿਨਾਂ 'ਚ ਸਰਕਾਰਾਂ ਬਣਾ ਸਕਦੀਆਂ। ਸਾਨੂੰ ਇਹ ਮਾੜੀਆਂ ਮਾੜੀਆਂ ਗੱਲਾਂ 'ਚ ਵੰਡਾਂ ਪਾ ਕੇ, ਪਰ ਅਸੀਂ ਇਹ ਹੋਣੇ ਨਹੀਂ ਦੇਣਾ।
ਪੇਸ਼ ਕਰਨੀ ਹੁੰਦੀ ਹੈ।
ਠੀਕ ਨਹੀਂ? ਉਹ ਸਾਡੇ ਭਰਾ ਆ, ਅਸੀਂ ਉਹਨਾਂ ਦੇ ਭਰਾ ਆ। ਤੇ ਅਸੀਂ ਤਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਪੰਗਾ ਪਾਇਆ, ਇਹਨੂੰ ਵਾਪਸ ਲੈ ਲਓ, ਰਿਵਿਊ ਪਾ ਕੇ ਇਹਨੂੰ ਖਤਮ ਕਰਾ ਦਿਓ, ਇਹਨੂੰ ਨਾ ਵਧਾਓ, ਜਿੱਦਾਂ ਪਹਿਲਾਂ ਚੱਲਦੀ ਆ ਉਦਾਂ ਹੀ ਚੱਲਣ ਦਿਓ।
ਜਿਨ੍ਹਾਂ ਦੇ ਕੋਲ ਜਿਹੜੇ ਸਾਧਨਹੀਣ ਸੀ, ਜਿਨ੍ਹਾਂ ਦੇ ਕੋਲ ਅੱਗੇ ਵਧਣ ਦੇ ਲਈ ਕੋਈ ਵੀ ਆਸਰਾ ਨਹੀਂ ਸੀ, ਤਾਂ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਨੂੰ 10 ਸਾਲ ਲਈ ਜਿਹੜੀ ਰਿਜ਼ਰਵੇਸ਼ਨ ਜਿਹੜੀ ਉਹ ਦਿੱਤੀ ਹੈ। ਔਰ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਸੀ, ਉਹਨਾਂ ਨੇ ਆਪਣੀਆਂ ਵੋਟਾਂ ਨੂੰ, ਆਪਣੀ ਕੁਰਸੀ ਦੀ ਤਾਕਤ ਨੂੰ ਬਚਾਈ ਰੱਖਣ ਨੂੰ ਇਹਨਾਂ ਜਿਹੜਾ ਇਹਨੂੰ ਰਿਜ਼ਰਵੇਸ਼ਨ ਨੂੰ ਵਧਾਉਂਦੇ ਜਿਹੜਾ ਉਹ ਰਹੇ ਆ। ਤਾਂ ਅੱਜ ਜਿਹੜਾ ਇਹ ਫੈਸਲਾ ਸੁਪਰੀਮ ਕੋਰਟ ਨੇ 1 ਅਗਸਤ ਨੂੰ ਦਿੱਤਾ, ਮੈਂ ਸਮਝਦਾ ਵੀ ਇਹਦੀ ਲੋੜ ਨਹੀਂ ਸੀ। ਇਹ ਤਾਂ ਸਿਰਫ ਲੋਕਾਂ ਨੂੰ ਸੜਕਾਂ ਤੇ ਮੁੜ ਮੁੜ ਕੇ ਲਿਆਉਣ ਲਈ, ਇਹਨਾਂ ਚੱਕਰਾਂ ਵਿੱਚ ਪਾਈ ਰੱਖਣਾ, ਉਲਝਾ ਕੇ ਰੱਖਣਾ, ਇਹ ਮੈਂ ਸਮਝਦਾ ਕੋਈ ਵਧੀਆ ਗੱਲ ਨਹੀਂ ਹੈਗੀ। ਬਜਾਏ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਜੇ ਇਹਦੇ ਹੈਲਥ ਦੇ ਸਿਸਟਮ ਨੂੰ ਠੀਕ ਕੀਤਾ ਜਾਵੇ, ਐਜੂਕੇਸ਼ਨ ਜਿਹੜੀ ਆ ਉਹ ਹਰ ਵਰਗ ਨੂੰ ਫ੍ਰੀ ਕੀਤੀ ਜਾਵੇ।